ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂਗੇ ਗਾਜਰ ਦਾ ਹਲਵਾ ਬਿਲਕੁਲ ਆਸਾਨ ਤਰੀਕੇ ਨਾਲ। ਚਲੋ ਤੁਹਾਨੂੰ ਵੀ ਦੱਸਦੇ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਤੇ ਇਹ ਆਪਾਂ ਗਾਜਰਾਂ ਕਰ ਲਈਆਂ ਕੱਦੂਕਸ। ਤੇ ਚਲੋ ਪਹਿਲਾਂ ਇਹਨਾਂ ਨੂੰ ਭੁੰਨ ਲਿਆ ਆਪਾਂ ਥੋੜਾ ਜਿਹਾ, ਤੇ ਫਿਰ ਤੁਹਾਨੂੰ ਦਿਖਾਉਣੇ ਆਪਾਂ ਕਿਸ ਤਰ੍ਹਾਂ ਬਣਾਵਾਂਗੇ। ਹਾਂਜੀ, ਇਹ ਆਪਾਂ ਗਾਜਰਾਂ ਪਾਤੀਆਂ ਕੜਾਈ ਦੇ ਵਿੱਚ ਤੇ ਇਹਨਾਂ ਨੂੰ ਹਲਕਾ ਜਿਹਾ ਹਿਲਾ ਕੇ 5 ਮਿੰਟ ਵਾਸਤੇ ਢੱਕ ਦਾਂਗੇ। ਇਹ ਸਟੀਮ ਨਾਲ ਹੀ ਪੱਕ ਜਾਣਗੀਆਂ ਤੇ ਵਿੱਚ ਦੀ ਫੇਰ ਹਿਲਾ ਦਾਂਗੇ। ਇਹ ਦੇਖੋ ਜੀ, ਹੁਣ ਆਪਾਂ ਇਹਨੂੰ ਦੇਖ ਰਹੇ ਹਾਂਗੇ, ਇਹਦਾ ਹਲਕਾ ਹਲਕਾ ਕਲਰ ਚੇਂਜ ਹੋ ਗਿਆਗਾ ਤੇ ਸਾਰਾ ਪਾਣੀ ਵੀ ਇਹਦੇ ਵਿੱਚ ਤਕਰੀਬਨ ਉਹ ਸੋਖ ਲਿਆਗਾ। ਤੇ 5 ਮਿੰਟਾਂ ਵਿੱਚ ਦੀ ਆਪਣੇ ਇਹ ਸਟੀਮ ਨਾਲ ਹੀ ਗਾਜਰਾਂ ਭੁੱਜ ਜਾਂਦੀਆਂ ਨੇਗੀਆਂ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੰਡ ਜੀ, ਥੋੜੀ ਥੋੜੀ ਕਰਕੇ ਖੰਡ ਮਿਲਾ ਦਾਂਗੇ ਇਹਦੇ ਵਿੱਚ ਆਪਾਂ। ਹਾਂਜੀ, ਇਹਦੇ ਵਿੱਚ ਆਪਾਂ ਹੁਣ ਖੰਡ ਮਿਕਸ ਕਰਤੀ ਹੈਗੀ ਤੇ ਖੰਡ ਨਾਲ ਵੀ ਥੋੜਾ ਜਿਹਾ ਪਾਣੀ ਹੋ ਜਾਂਦਾਗਾ, ਖੰਡ ਵੀ ਆਪਣਾ ਪਾਣੀ ਜਿਹਾ ਛੱਡ ਦਿੰਦੀ ਹੈਗੀ ਗਾਜਰਾਂ ਉਹਦੇ ਨਾਲ। ਤੇ ਇਹਦੇ ਇਸ ਤਰ੍ਹਾਂ ਆਪਾਂ ਨੂੰ ਫਿਰ ਤੋਂ 5 ਮਿੰਟਾਂ ਵਾਸਤੇ ਢੱਕ ਕੇ ਰੱਖ ਦਾਂਗੇ ਤਾਂ ਕਿ ਇਹਦਾ ਪਾਣੀ ਸਾਰਾ ਸੁੱਕਿਆ ਜਾਵੇ। ਇਹ ਦੇਖ ਲਓ, ਆਪਣੀਆਂ ਹੁਣ ਗਾਜਰਾਂ ਹੋ ਰਹੀਆਂ ਨੇ ਤਿਆਰ ਤੇ ਹਲਕਾ ਹਲਕਾ ਜਿਹਦੇ ਵਿੱਚ ਪਾਣੀ ਰਹਿ ਗਿਆ ਤੇ ਉਹ ਹੁਣ ਆਪਾਂ ਇਹਨੂੰ ਖੁੱਲਾ ਛੱਡ ਕੇ ਸੇਕ ਲਵਾ ਲਾਂਗੇ। ਤੇ ਨਾਲ ਨਾਲ ਆਪਾਂ ਇਹਦੇ ਵਿੱਚ ਪਾਵਾਂਗੇ ਡਰਾਈ ਫਰੂਟ। ਤੁਸੀਂ ਕੁਝ ਵੀ ਪਾ ਸਕਦੇ ਹੋ, ਆਪਾਂ ਬਦਾਮ ਤੇ ਕਾਜੂ ਬਸ ਗ੍ਰਾਈਂਡ ਕਰਕੇ ਪਾਤੇ ਨੇਗੇ। ਤੇ ਤੁਸੀਂ ਜਿਹੜੇ ਵੀ ਤੁਹਾਨੂੰ ਪਸੰਦ ਨੇ ਸਾਰੇ ਤਰ੍ਹਾਂ ਦੇ ਡਰਾਈ ਫਰੂਟ ਪੈ ਜਾਣਗੇ ਇਹਦੇ ਵਿੱਚ। ਜਦ ਇਹਦਾ ਪਾਣੀ ਖਤਮ ਹੋ ਗਿਆ ਤਾਂ ਆਪਾਂ ਥੋੜਾ ਥੋੜਾ ਕਰਕੇ ਇਹਦੇ ਵਿੱਚ ਪਾਵਾਂਗੇ ਦੁੱਧ। ਹੁਣ ਆਪਾਂ ਇਹਦੇ ਵਿੱਚ ਥੋੜਾ ਥੋੜਾ ਕਰਕੇ ਦੁੱਧ ਪਾਉਣਾ ਸ਼ੁਰੂ ਕਰਦੇ ਹਾਂ ਤੇ ਨਾਲ ਨਾਲ ਹਿਲਾਈ ਚੱਲਾਂਗੇ। ਦੇਖੋ ਜੀ, ਦੁੱਧ ਬਹੁਤ ਘਟ ਗਿਆ। ਬਸ ਹੁਣ ਤਾਂ ਇਹਨੂੰ 2-3 ਮਿੰਟ ਲੱਗਣਗੇ ਪੱਕਣ ਵਾਸਤੇ। ਜੇ ਤੁਸੀਂ ਚਾਹੋ ਤਾਂ ਇਹਦੇ ਵਿੱਚ 1 ਚਮਚਾ ਦੇਸੀ ਘਿਓ ਦਾ ਵੀ ਪਾ ਸਕਦੇ ਹੋਗੇ। ਆਪਾਂ ਪਾ ਰਹੇ ਹਾਂਗੇ ਇਹਦੇ ਵਿੱਚ ਤਾਂ ਕਿ ਟੇਸਟ ਵਧੀਆ ਹੋ ਜਾਏ। ਬਸ ਇਸ ਤੋਂ ਬਾਅਦ ਆਪਣਾ ਹਲਵਾ ਤਿਆਰ ਹੈ ਜੀ। ਦਿਖਾਉਣੇ ਤੁਹਾਨੂੰ ਪੂਰਾ ਬਣਾ ਕੇ। ਇਹ ਦੇਖੋ ਜੀ, ਇਹ ਆਪਣਾ ਹੋ ਗਿਆ ਹਲਵਾ ਤਿਆਰ। ਤੇ ਇਸ ਤਰ੍ਹਾਂ ਤੁਸੀਂ ਵੀ ਜਲਦੀ ਜਲਦੀ ਦੇ ਵਿੱਚ ਇਹ ਬਣਾ ਸਕਦੇ ਹੋਗੇ। ਤੇ ਜ਼ਿਆਦਾ ਕਾਹਲ ਹੋਵੇ ਤਾਂ ਤੁਸੀਂ ਆਪਣਾ ਗਾਜਰਾਂ ਨੂੰ ਕੁੱਕਰ ਦੇ ਵਿੱਚ ਵੀ ਸੀਟੀ ਲਵਾ ਸਕਦੇ ਹੋ, ਉਸ ਨਾਲ ਵੀ ਬਹੁਤ ਛੇਤੀ ਬਣ ਜਾਂਦਾ ਏ। ਤੇ ਬਾਕੀ ਇਹ ਆਪਾਂ ਬੱਚਿਆਂ ਨੂੰ ਖਾਣ ਨੂੰ ਇਸ ਤਰ੍ਹਾਂ ਘਰੇ ਹੀ ਚੀਜ਼ਾਂ ਬਣਾਉਣੀਆਂ ਚਾਹੀਦੀਆਂ, ਕਿਉਂਕਿ ਇਹ ਹੈਲਦੀ ਹੁੰਦੀਆਂ ਨੇਗੀਆਂ ਤੇ ਕੋਈ ਨੁਕਸਾਨ ਵੀ ਨਹੀਂ ਹੈਗਾ। ਤੇ ਆਪਾਂ ਗਾਜਰਾਂ ਜਿਵੇਂ ਕਿ ਹੈਲਦੀ ਹੁੰਦੀਆਂ ਨੇ, ਖੂਨ ਖਾਣ ਵਧੀਆ ਬਣਦਾ ਇਹਨਾਂ ਨਾਲ। ਪਲੀਜ਼ ਇਹ ਵੀਡੀਓ ਸ਼ੇਅਰ ਕਰ ਦਿਆ ਕਰੋ ਅੱਗੇ ਤੇ ਲਾਈਕ ਜ਼ਰੂਰ ਕਰਿਆ ਕਰੋ। Thank you ਜੀ। ਇਹ ਦੇਖੋ ਜੀ, ਆਪਾਂ ਜਿਹੜਾ ਗਜਰੇਲਾ ਬਣਾਇਆ ਸੀਗਾ ਉਹਨੂੰ ਆਪਾਂ ਥਾਲ 'ਚ ਪਾ ਕੇ ਜਮਾਤਾ ਸੀ ਤੇ ਹੁਣ ਆਪਾਂ ਕੱਟਦੇ ਹਾਂ ਟਿੱਕੀਆਂ। ਦੇਖੋ ਕਿੰਨੀਆਂ ਵਧੀਆ ਕੱਟੀਆਂ ਗਈਆਂ ਨੇਗੀਆਂ।